ਓ ਸੁੱਤੀ ਛੱਡ ਗਿਆ ਦਿਲਾਂ ਦਾ ਮੇਰਾ ਦਰਦੀ, ਹਾਏ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ, ਅੱਖ ਲੱਗ ਗਈ ਨੀ ਮਾਏ ਅੱਖ ਲੱਗ ਗਈ। ਹੋ ਸੁੱਤੀ ਛੱਡ ਗਿਆ ਦਿਲਾਂ ਦਾ ਮੇਰਾ ਦਰਦੀ, ਹਾਏ ਮੇਰੀ ਅੱਖ ਲੱਗ ਗਈ। ਓ ਟ੍ਰੈਂਡਿੰਗ ਤੇ ਚੱਲਣ ਵਾਲਾ ਗੀਤ ਕੁਲਦੀਪ ਮਾਣਕ ਦਾ Song ਬੜੀਆਂ ਧੁੰਮਾਂ ਪਾ ਰੱਖੀਆਂ, ਪੂਰੇ ਟ੍ਰੈਂਡ 'ਚ ਚੱਲਦਾ ਹੈਗਾ ਤੇ ਹਰ ਟਰੈਕਟਰਾਂ ਤੇ, ਗੱਡੀਆਂ 'ਚ, ਖੇਤਾਂ 'ਚ, ਚਾਰੇ ਪਾਸੇ ਮਾਣਕ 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 ਹੋਈ ਪਈ ਐ। ਤੇ ਮਿੱਤਰੋ, 40 ਸਾਲ, 35-40 ਸਾਲ ਪੁਰਾਣਾ ਗੀਤ ਅੱਜ ਉੱਭਰ ਕੇ ਸਭ ਦੇ ਸਾਹਮਣੇ ਦੁਬਾਰਾ ਫੇਰ ਕੰਧਾਂ ਬਨੇਰਿਆਂ ਤੇ ਮਾਣਕ ਮਾਣਕ ਹੋ ਗਈ। ਹਰ ਪਾਸੇ ਬਹੁਤ ਹੀ ਸੋਸ਼ਲ ਮੀਡੀਆ ਤੇ ਗੂੰਜ ਰਿਹਾ ਹੈ। ਬਾਬਾ ਬੋਹੜ ਹਰਦੇਵ ਦਿਲਗੀਰ ਦੇਵ ਥਰੀਕਿਆਂ ਵਾਲੇ ਦਾ ਲਿਖਿਆ ਹੋਇਆ Song ਇਸਰਾ ਧਾਹਾਂ ਮਾਰਦੀ ਕੈਸਟ ਦੇ ਵਿੱਚੋਂ ਬੀ ਸਾਈਡ ਦਾ ਇਹ ਗਾਣਾ ਤੇ ਅੱਜ ਪੂਰਾ ਦੁਨੀਆ ਤੇ ਛਾ ਗਿਆ। ਹਰ ਪਾਸੇ ਮਾਣਕ ਮਾਣਕ ਹੋਈ ਪਈ ਆ, ਹਰ ਕੋਈ ਇਹੀ ਲਾ ਰਿਹਾ। ਚਲੋ ਵੀ ਚਲੋ, ਚਲੋ। ਆ ਜਾਂਦੇ ਆ ਵਾਹਣ ਸਿੱਟੀ ਪੱਟ ਪੱਟ ਕੇ। ਓ ਮਾਏ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ ਨੀ, ਅੱਖ ਲੱਗ ਗਈ ਨੀ ਮਾਏ ਅੱਖ ਲੱਗ ਗਈ। ਹੋ ਸੁੱਤੀ ਛੱਡ ਗਿਆ ਦਿਲਾਂ ਦਾ ਮੇਰਾ ਦਰਦੀ, ਹਾਏ ਮੇਰੀ ਅੱਖ ਲੱਗ ਗਈ। ਓ ਚਲੋ ਬਈ ਚਲੋ।